ਅਹ ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਲਗਾਤਾਰ DPC Punjabi ਤੇ, ਜੋ ਕਿ ਅੱਜ ਅਸੀਂ ਠੱਠੀ ਪਹੁੰਚੇ ਹਾਂ। ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਆ ਉਹ ਸਾਹਪੁਰ ਗਰਾਇਆ ਦਰਾਂਗਲੇ ਦੇ ਨੇੜੇ, ਉੱਥੋਂ ਦੀਆਂ ਤਸਵੀਰਾਂ ਦਿਖਾਈਆਂ ਨਹੀਂ, ਅੱਠ ਨੌਂ ਘਰਾਂ ਨੂੰ ਉੱਥੇ ਕਵਰ ਕੀਤਾ ਸੀ। ਅੱਜ ਅਸੀਂ ਠੱਠੀ ਪਹੁੰਚੇ ਹਾਂ। ਠੱਠੀ 'ਚ ਵੀ ਜਿਨ੍ਹਾਂ ਲੋਕਾਂ ਦੇ ਘਰ ਜਿਹੜੇ ਨੇ ਡਿੱਗੇ ਨੇ, ਜਿਨ੍ਹਾਂ ਲੋਕਾਂ ਦੇ ਹਾਲਾਤ ਇਸ ਟਾਈਮ ਮਾੜੇ ਹੋਏ ਪਏ ਨੇ, ਉਹਨਾਂ ਘਰਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਠੱਠੀ ਦੇ ਵਿੱਚ ਵੀ ਲੋਕਾਂ ਦੇ ਹਾਲਾਤ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਅ, ਜ਼ਰੂਰ ਤਸਵੀਰਾਂ ਦਿਖਾਈਆਂ ਜਾਣ ਕਿ ਬਹੁਤ ਮੰਦੇ ਹਾਲਾਤ ਜਿਹੜੇ ਆ ਉਹ ਹੋਏ ਪਏ ਨੇ, ਤੇ ਆਪਾਂ ਜਿਹੜੀਆਂ ਨੇ ਅ, ਤਸਵੀਰਾਂ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਪੂਰਾ ਸਮਾਨ ਜਿਹੜਾ ਆ ਉਹ ਘਰ ਦੇ ਬਾਹਰ, ਜਿਵੇਂ ਕਿ ਪਹਿਲਾਂ ਵੀ ਆਪਾਂ ਅ, ਦੱਸ ਕੇ ਹਟੇ ਹਾਂ ਵੀ ਤਰਪਾਲਾਂ ਦੀਆਂ ਜਿਹੜੀਆਂ ਨੇ ਉਹ ਆਰਜੀ ਛੱਤਾਂ ਬਣਾ ਕੇ ਜਿਹੜੇ ਘਰ ਬੈਠੇ ਹੋਏ ਨੇ। ਗਾਡਰ ਜਿਹੜਾ ਗਲ ਗਿਆ, ਡਿੱਗ ਪਿਆ, ਤੇ ਇਹ ਬਾਲੇ ਵੀ ਜਿਹੜੇ ਨੇ ਕੱਢ ਕੇ ਜਿਹੜੇ ਨੇ ਬਾਹਰ ਰੱਖੇ ਹੋਏ ਨੇ, ਕਿਉਂਕਿ ਅ, ਮੀਂਹ ਦਾ ਪਾਣੀ ਬੰਦ ਹੋਣ ਤੋਂ ਬਾਅਦ ਆ ਜਾਂ ਜਿਹੜਾ ਅ, ਹੜ੍ਹ ਥੰਮਣ ਤੋਂ ਬਾਅਦ ਆ ਲੋਕਾਂ ਨੇ ਆਪਣੇ ਘਰਾਂ ਦੀਆਂ ਸਫਾਈਆਂ ਤਾਂ ਜ਼ਰੂਰ ਅ, ਸ਼ੁਰੂ ਕਰ ਦਿੱਤੀਆਂ ਨੇ। ਜਿੱਥੇ ਜਿੱਥੇ ਵੀ ਜੋ ਡਿੱਗਿਆ ਸੀ ਜਾਂ ਢੇਰੀ ਹੋਇਆ ਸੀ, ਉਹ ਵੀ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਵੀ ਇੱਥੇ ਕਮਰੇ ਦੇ ਅੰਦਰ ਜੇਕਰ ਜਾਈਏ ਤੇ ਤੁਹਾਨੂੰ ਦਿਖਾ ਦਈਏ ਵੀ ਇਹ ਦੇਖੋ, ਇਹ ਪੂਰੀ ਦੀ ਪੂਰੀ ਜਿਹੜੀ ਹੈ ਉਹ ਪੇਟੀ ਉੱਤੋਂ ਛੱਤ ਡਿੱਗਣ ਦੇ ਨਾਲ ਪੇਟੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਹਾਲਾਤ ਇੰਨੇ ਜ਼ਿਆਦਾ ਅ, ਬਦ ਤੋਂ ਬੱਤਰ ਹੋਏ ਪਏ ਨੇ ਕਿ ਕਹਿਣ ਦੀ ਅ, ਗੱਲ ਹੀ ਕੋਈ ਨਹੀਂ ਗੀ ਕਿ ਪੇਟੀ ਦੇ ਜਿਹੜੇ ਨੇ ਉਹ ਪੂਰੀ ਤਰ੍ਹਾਂ ਜਿਹੜੇ ਫਰਕੱਚੇ ਉੱਡ ਚੁੱਕੇ ਨੇ। ਇਹ ਦੇਖੋ ਹਾਲਾਤ, ਤੇ ਬਹੁਤ ਜ਼ਿਆਦਾ ਜਿਹੜੇ ਨੇ ਹਾਲਾਤ ਅ, ਜਿਹੜੇ ਆ ਮਾੜੇ ਹੋਏ ਪਏ ਨੇ। ਜੇ ਪੇਟੀ ਦਾ ਇਹ ਹਾਲ ਹੈ ਤੇ ਇਹਦੇ ਅੰਦਰ ਜਿਹੜਾ ਸਮਾਨ ਜਾਂ ਬਿਸਤਰੇ ਪਏ ਹੋਣਗੇ, ਉਹਦੇ ਹਾਲਾਤ ਕੀ ਹੋਣਗੇ? ਇੱਧਰ ਛੱਤ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਕਹਾਂਗਾ ਵੀ ਛੱਤ ਦੇ ਹਾਲਾਤ ਅ, ਦੇਖੋ ਕਿ ਕਿਸ ਤਰ੍ਹਾਂ ਪੂਰੀ ਦੀ ਪੂਰਾ ਇੱਕ ਜਿਹੜੀ ਸਾਈਡ ਉਹ ਅ, ਡਿੱਗ ਕੇ ਥੱਲੇ ਪੈ ਚੁੱਕੀ ਏ। ਫਿਲਹਾਲ ਇਹਨੂੰ ਵੀ ਜਿਹੜਾ ਆ ਉਹ ਇੱਕ ਬਾਲਾ ਦੇ ਕੇ ਥੰਮਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੋਰ ਜਿਹੜੇ ਆ ਇੱਧਰ ਵਾਲਾ ਕਮਰਾ ਵੀ ਜਿਹੜਾ ਆ ਉਹ ਵੀ ਫਿਲਹਾਲ ਬੰਦ ਕੀਤਾ ਹੋਇਆ, ਇਹ ਵੀ ਸਮਝ ਲਓ ਵੀ ਡਿੱਗਿਆ ਹੀ ਹੈ। ਹਾਲਾਤ ਇੰਨੇ ਜ਼ਿਆਦਾ ਅ, ਬੱਤਰ ਹੋਏ ਪਏ ਨੇ ਕਿ ਕਹਿਣ ਦੀ ਕੋਈ ਗੱਲ ਹੀ ਨਹੀਂ। ਹਾਲਾਤ ਬਹੁਤ ਜ਼ਿਆਦਾ ਦਰਦਨਾਕ ਤਸਵੀਰਾਂ ਨੂੰ ਬਿਆਨ ਕਰਦੇ ਪਏ ਨੇ। ਘਰ ਵਾਲਿਆਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਵੀ ਅ, ਕੀ ਕਹਿਣਾ ਚਾਹੁੰਦੇ ਆ। ਅ, ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ ਭਾਜੀ, ਅਸੀਂ ਤੇ ਕੁੜੀ ਦਾ ਵਿਆਹ ਵੀ ਰੱਖੇ ਦਾ ਸੀ। ਮੀਂਹ ਬੜੇ ਮਹੀਨਾ ਹੀ ਹੋ ਗਿਆ, ਬਾਰਿਸ਼ਾਂ ਬਹੁਤ ਜ਼ਿਆਦਾ ਲੱਗੀ ਦੀਆਂ ਸੀ ਤੇ ਸਾਡਾ ਬਾਰਿਸ਼ਾਂ ਦੇ ਨਾਲ, ਪਾਣੀ ਦੇ ਨਾਲ ਘਰ ਦਾ ਕੋਠਾ ਵੀ ਡਿੱਗ ਗਿਆ, ਪੇਟੀ ਦਾਜ ਦੀ ਉਹ ਵੀ ਖਰਾਬ ਹੋ ਗਈ ਆ। ਦੇਖੋ ਜੀ, ਸਾਡੀ ਹੱਥ ਬੰਨ੍ਹ ਕੇ ਆਹੀ ਬੇਨਤੀ ਆ ਵੀ ਸਾਨੂੰ ਕੋਈ ਸਹੂਲਤ ਦਿੱਤੀ ਜਾਏ ਜਿਹਦੇ ਨਾਲ ਸਾਡੀ ਛੱਤ ਵੀ ਤਿਆਰ, ਕਮਰਾ ਵੀ ਹੋ ਜੇ ਤੇ ਕੁੜੀ ਦਾ ਅਸੀਂ ਵਿਆਹ ਵੀ ਕਰ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗੇ ਜੀ।
ਕੁੜੀ ਦਾ ਵਿਆਹ ਕਿ- ਕਿੰਨੀ ਤਰੀਕ ਤੱਕ ਰੱਖਿਆ ਸੀ, ਕਿਹੜੇ ਮਹੀਨੇ?
ਹਾਂਜੀ, ਮੈਂ ਵਿਆਹ ਹੁਣ ਸਾਨੂੰ ਅੱਗੇ ਥੋੜਾ ਬਹੁਤਾ ਕਰਨੇ ਪੈਣਾ, ਖਲਾਰ ਮੁੱਕੇਗਾ ਤੇ ਫੇਰ ਹੀ ਕਰਾਂਗੇ। ਜਨਵਰੀ ਤੱਕ ਹੁਣ ਕਰਾਂਗੇ ਵਿਆਹ। ਤੇ ਸਾਨੂੰ ਮਿਹਰਬਾਨੀ ਕਰਕੇ ਸਾਨੂੰ ਕੋਈ ਸਹੂਲਤ ਦੇਵੋ ਤਾਂ ਕਿ ਸਾਡਾ ਵਿਆਹ ਵੀ ਹੋ ਜਾਏ ਤੇ ਕਮਰਾ ਵੀ ਤਿਆਰ ਹੋ ਜਾਏ।
ਅੱਛਾ ਚਲੋ। ਕਿੰਨੇ ਬੱਚੇ ਤੁਹਾਡੇ?
ਹਾਂਜੀ, ਤਿੰਨ ਕੁੜੀਆਂ, ਇੱਕ ਵਿਆਹੀ ਦੀਆਂ ਤੇ ਦੋ ਐ ਆ, ਤੇ ਇੱਕ ਕਾਕਾ ਉਹ ਕੰਮ ਸਿੱਖੇ ਕਰਦਾ ਤੇ ਘਰ ਵਾਲਾ ਦਿਹਾੜੀ ਲਾਂਦਾ।
ਘਰ ਵਾਲਾ ਕੀ ਕਰਦਾ?
ਹਾਂਜੀ, ਤੇ ਮਿਹਰਬਾਨੀ ਕਰਕੇ।
ਇਹ ਜਿਹੜਾ ਆ, ਇਹ ਹੜ੍ਹਾਂ ਦੇ ਟਾਈਮ ਡਿੱਗਾ ਕਿ ਜਾਂ ਬਾਅਦ 'ਚ?
ਇਹ ਦੋ ਕੁ ਦਿਨ ਹੋਇਆ ਸੀ, ਹੜ੍ਹਾਂ ਨਾਲ ਡਿੱਗ ਗਿਆ, ਪਾਣੀ ਬਹੁਤ ਜ਼ਿਆਦਾ ਸੀ, ਲੱਭੇ ਨਹੀਂ ਕਰਦੇ ਕਮਰੇ ਤੇ ਡਿੱਗਣਾ ਹੀ ਕਮਰਾ। ਤੇ ਮਿਹਰਬਾਨੀ ਕਰਕੇ ਸਾਡੀ ਸਹੂਲਤ ਕੀਤੀ ਜਾਏ, ਕਮਰਾ ਤਿਆਰ ਕੀਤਾ ਜਾਏ। ਅਸੀਂ ਬਹੁਤ ਬਹੁਤ
ਜਦੋਂ ਹੜ੍ਹ ਆਇਆ ਆ, ਉਦੋਂ ਤੁਸੀਂ ਇੱਥੇ ਸੀ, ਘਰੇ ਸੀ?
ਅਸੀਂ ਤੇ ਪ- ਪੰਜ ਛੇ ਦਿਨ ਬ- ਘਰ ਹੀ ਨਹੀਂ ਵੜੇ, ਪਾਣੀ ਬਹੁਤ ਜ਼ਿਆਦਾ ਸੀ ਤੇ ਕਿੱਦਾਂ ਘਰ ਬਣਨਾ ਸੀ? ਤੇ ਕਿਸੇ ਦੇ ਛੱਤ ਤੇ ਰਹਿ ਕੇ ਅਸੀਂ ਗੁਜ਼ਾਰਾ ਕੀਤਾ ਤੇ ਟਾਈਮ ਕੱਢਿਆ ਤੇ ਮੀਂਹ ਹਟ ਗਿਆ, ਪਾਣੀ ਪੂਣੀ ਚੱਲ ਗਿਆ ਤੇ ਫੇਰ ਅਸੀਂ ਘਰ ਵੜੇ। ਵੜਿਆ ਹੀ ਨਹੀਂ ਜਾਣ ਦੇ ਦਾ ਘਰ ਤੇ ਕਰਨਾ ਕੀ।
ਪਰਿਵਾਰ 'ਚ ਟੋਟਲ ਜੀ ਕਿੰਨੇ ਨੇ?
ਹਾਂਜੀ।
ਕਿੰਨੇ ਜੀ ਨੇ ਘਰ ਦੇ ਵਿੱਚ ਸਾਰੇ?
ਸਾਡੇ ਮ, ਹੈ ਛੇ ਜੀ।
ਛੇ ਜੀ।
ਹਾਂਜੀ, ਤੇ ਮਿਹਰਬਾਨੀ ਕਰਕੇ ਸਾਡੀ।
ਰਾਸ਼ਨ ਰੂਸਨ ਦੀ ਪੂਰਤੀ ਹੋ ਰਹੀ?
ਹਾਂਜੀ, ਰਾਸ਼ਨ ਰੂਸ਼ਨ ਤੇ ਮਿਲਿਆ, ਖਾਣ ਪੀਣ ਵਾਸਤੇ ਵਧੀਆ ਪਾਣੀ ਵੀ ਮਿਲਿਆ, ਦੁੱਧ ਦੁੱਧ ਵੀ ਮਿਲਿਆ। ਉਹ ਤੇ ਸਾਨੂੰ ਬੜਾ ਕੀਤਾ ਸੀ, ਸੰਗਤਾਂ ਨੇ ਸਾਡੀ ਸੇਵਾ ਕੀਤੀ ਆ, ਉਹਦੇ ਵੱਲੋਂ ਤੇ ਕੋਈ ਘਾਟ ਨਹੀਂ। ਜਿਹੜੀ ਹੁਣ ਘਰ ਦੀ ਪੈ ਗਈ ਆ ਤੇ ਉਹਦੀ ਆ ਸਾਨੂੰ ਜ਼ਿਆਦਾ ਜ਼ਰੂਰਤ।
ਮਤਲਬ ਫਿਲਹਾਲ ਰਾਸ਼ਨ ਦੀ ਪੂਰਤੀ ਹੋ ਰਹੀ ਹੈ, ਕਪੜਾ ਲੱਤਾ ਕੁਝ ਆਇਆ ਕਿਸੇ ਪਾਸੇ?
ਨਹੀਂ, ਕੱਪੜਾ ਲੱਤਾ ਤੇ ਸਾਨੂੰ ਨਹੀਂ ਮਿਲਿਆ।
ਕੋਈ ਗ- ਗੱਦੇ ਵਗੈਰਾ?
ਨਾ, ਗੱਦੇ ਨਹੀਂ ਮਿਲੇ, ਮੰਜੇ ਨਹੀਂ ਮਿਲੇ ਤੇ ਸਗੋਂ ਸਾਡੇ ਬਿਸਤਰੇ ਵੀ ਨਾਸ ਹੋ ਗਏ ਨੇ, ਖਰਾਬ ਹੋ ਗਏ ਨੇ ਬਹੁਤ ਜ਼ਿਆਦਾ। ਤੇ ਕੀ ਕਰੀਏ ਹੁਣ? ਤੇ ਹੁਣ ਸਾਨੂੰ ਮੰਜੇ ਵੀ ਚਾਹੀਦੇ ਆ ਤੇ ਗੱਦੇ ਗੁੱਦੇ ਵੀ ਚਾਹੀਦੇ ਆ।
ਅੰਦਰ ਜਿਹੜੀ ਪੇਟੀ ਹੈ, ਪੇਟੀ ਦੇ ਵਿੱਚ ਸਮਾਨ?
ਹਾਂਜੀ। ਹਾਂਜੀ, ਹੈ ਹੀ ਸਮਾਨ।
ਖਰਾਬ ਹੋ ਗਿਆ?
ਹਾਂਜੀ, ਖਰਾਬ ਹੋ ਗਿਆ ਸਮਾਨ। ਤੇ ਹੁਣ ਕੀ ਕਰੀਏ, ਦਿਹਾੜੀਦਾਰ ਆਂ ਅਸੀਂ, ਕੀ ਕਰ ਸਕਣੇ ਆ? ਹੁਣ ਸਾਨੂੰ ਸਹੂਲਤ ਹੀ ਦਵੋ ਥੋੜੀ ਬਹੁਤੀ ਕੋਈ ਤੇ ਜਿਹਦੇ ਨਾਲ ਅਸੀਂ ਤੁਹਾਡਾ ਧੰਨਵਾਦ ਕਰ ਸਕੀਏ ਤੇ ਸਾਰਾ ਕੰਮ ਹੋ ਜੇ ਸਾਡਾ।
ਹਾਲਾਤ ਬਦ ਤੋਂ ਬੱਤਰ ਨੇ। ਪੇਟੀ ਚੋਂ ਸਮਾਨ ਕੱਢ ਕੇ ਜਿਹੜਾ ਆ ਇੱਥੇ ਲਗਾਇਆ ਹੋਇਆ ਉੱਤੋਂ ਤੋਂ। ਭਾਈ, ਦੂਰ ਤੋਂ ਦਿਖਾਇਓ ਥੋੜੀਆਂ ਤਸਵੀਰਾਂ। ਆਹ ਦੇਖੋ, ਇਹ ਜਿਹੜੀਆਂ ਤਸਵੀਰਾਂ ਆ, ਇਹ ਹਾਲਾਤ ਬਿਆਨ ਕਰਦੇ ਆ। ਪੂਰੇ ਸਰ੍ਹਾਣੇ ਨਵੇਂ ਜਿਹੜੇ ਨੇ ਉਹ ਗਰਕ ਹੋਏ ਪਏ ਨੇ। ਇਹ ਬੈੱਡ ਦੀਆਂ ਚਾਦਰਾਂ, ਗੱਦੇ, ਰਜਾਈਆਂ, ਤਲਾਈਆਂ, ਪੂਰੇ ਜਿਹੜੇ ਪੇਟੀ ਦੇ ਵਿੱਚ ਜਿੰਨਾ ਕੁ ਸਮਾਨ ਸੀ ਉਹ ਸਾਰਾ ਹੀ ਬਰਬਾਦ ਹੋਇਆ ਪਿਆ ਆ। ਅ, ਭੈਣ ਨੇ ਕਿਹਾ ਵੀ ਰਾਸ਼ਨ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਸੰਸਥਾਵਾਂ ਨੇ। ਰਾਸ਼ਨ ਮਿਲ ਰਿਹਾ, ਪਾਣੀ ਮਿਲ ਰਿਹਾ, ਦੁੱਧ ਮਿਲ ਰਿਹਾ, ਸਾਰਾ ਕੁਝ ਮਿਲ ਰਿਹਾ। ਜੇ ਲੋੜ ਪੈ ਰਹੀ ਹੈ ਤੇ ਉਹ ਪੈ ਰਹੀ ਹੁਣ ਘਰ ਨੂੰ ਬਣਾਉਣ ਦੀ। ਧੀ ਦਾ ਵਿਆਹ ਰੱਖਿਆ ਹੋਇਆ ਸੀ, ਉਹ ਵੀ ਅੱਗੇ ਪਾਉਣਾ ਪੈ ਗਿਆ। ਹਾਲਾਤ ਇੰਨੇ ਮੰਦੇ ਹੋ ਗਏ ਕਿ ਘਰਾਂ ਦਾ ਪੂਰਾ ਪੂਰਾ ਸਮਾਨ ਜਿਹੜਾ ਉਹ ਬਰਬਾਦ ਹੋ ਗਿਆ। ਕੁੜੀ ਦਾ ਵਿਆਹ ਜਿਹੜਾ ਆ ਉਹ ਔਖਾ ਹੋ ਗਿਆ। ਉਹਨਾਂ ਨੇ ਇਹੀ ਬੇਨਤੀ ਕੀਤੀ ਹੈ ਵੀ ਜੇਕਰ ਕੋਈ ਸੰਸਥਾ ਧੀ ਦੇ ਵਿਆਹ ਲਈ ਜਾਂ ਫਿਰ ਘਰ ਬਣਾਉਣ ਦੇ ਲਈ ਅੱਗੇ ਵੱਧ ਕੇ ਇਹਨਾਂ ਦੀ ਹੈਲਪ ਕਰਦੇ ਤੇ ਬਹੁਤ ਜ਼ਿਆਦਾ ਜਿਹੜਾ ਇਹ ਧੰਨਵਾਦੀ ਹੋਣਗੇ। ਬਾਕੀ ਹੋਰ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਲਗਾਤਾਰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤਿੰਨ ਬੱਚੇ ਨੇ, ਇੱਕ ਬੇਟਾ ਕੰਮ ਸਿੱਖਦਾ ਪਿਆ ਆ, ਇੱਕ ਬੇਟੀ ਜਿਹੜੀ ਵਿਆਹੀ ਹੋਈ ਹੈ ਤੇ ਦੋ ਬੇਟੀਆਂ ਇੱਥੇ ਨਾਲ ਨੇ। ਬੇਟੀ ਦਾ ਵਿਆਹ ਰੱਖਿਆ ਹੋਇਆ। ਪੁੱਤ, ਕੀ ਨਾਂ ਹੈ ਆਪਣਾ?
ਰਜਨੀ ਬਾਲਾ।
ਰਜਨੀ ਬਾਲਾ।
ਹਾਂਜੀ।
ਤੇ ਵਿਆਹ ਰੱਖਿਆ ਹੋਇਆ ਸੀ?
ਹਾਂਜੀ।
ਇਦਾਂ ਦਾ ਹਾਲਾਤ ਹੋ ਗਏ, ਹੜ੍ਹ ਨੇ ਜਿਹੜਾ ਆ ਉਹ ਬਹੁਤ ਜ਼ਿਆਦਾ ਜਿਹੜਾ ਮੰਦੇ ਹਾਲਾਤ ਕਰ ਦਿੱਤੇ। ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਕਹਿਣਾ ਚਾਹੋਗੇ? ਅਸੀਂ ਕਹਿੰਦੇ ਸਾਡੀ ਮਦਦ ਹੋਏ, ਸਾਡਾ ਕਮਰਾ ਵੀ ਡਿੱਗ ਗਿਆ ਸੀਗਾ। ਸਾਡੇ ਹਾਲਾਤ ਕਿੰਨੇ ਮਾੜੇ ਆ, ਕੱਪੜਾ ਲੀੜਾ ਵੀ ਜਿਹੜਾ ਸਾਰਾ ਉਹ ਗਿੱਲਾ ਹੋ ਗਿਆ, ਅੰਦਰ ਜਿਹੜਾ ਸਮਾਨ ਸੀ ਉਹ ਵੀ ਟੁੱਟ ਗਿਆ ਹੈਗਾ। ਸ਼ੁਕਰ ਕਰੋ ਕਿ ਰੱਬ ਨੇ ਸਾਡੀ ਜਾਨ ਬਚਾ ਲਈ ਸੀ, ਨਹੀਂ ਤੇ ਜਿੱਦਾਂ ਦੇ ਹਾਲਾਤ ਸੀਗਾ ਕੋਈ ਥੱਲੇ ਆ ਜਾਂਦਾ ਤਾਂ ਫਿਰ ਜਾਨ ਵੀ ਤੇ ਜਾ ਸਕਦੀ ਸੀ। ਅਸੀਂ ਕਹਿੰਦੇ ਸਾਡੀ ਮਦਦ ਹੋਵੇ, ਚਾਹੇ ਕਮਰਾ ਸਾਡਾ ਬਣਾਇਆ ਚਾਹੇ ਕੋਈ।
ਮੰਮਾ ਨੇ ਕਿਹਾ ਹੈ ਵੀ ਰਾਸ਼ਨ ਆ ਰਿਹਾ, ਕੋਈ ਤੰਗੀ ਨਹੀਂ ਹੈਗੀ।
ਹਾਂਜੀ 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 ਰਾਸ਼ਨ ਆਉਂਦਾ।
ਕਿਹੜੀ ਚੀਜ਼ ਦੀ ਹੁਣ ਜ਼ਿਆਦਾ ਦਿੱਕਤ ਕਿਹੜੀ ਚੀਜ਼ ਦੀ ਆ ਰਹੀ ਹੈ?
ਕਮਰੇ ਜਿਹੜਾ ਬਣ ਜੇ ਸਾਡਾ, ਅਸੀਂ ਸਮਾਨ ਅੰਦਰ ਲਾਈਏ, ਸਾਡਾ ਜਿਹੜਾ ਸਮਾਨ ਆ ਬਾਹਰ ਖਰਾਬ ਹੋਣ ਡਿਆ ਪਿਆ ਹੈਗਾ।
ਖਰਾਬ ਤੇ ਹੋ ਗਿਆ?
ਹਾਂਜੀ, ਹੋ ਗਿਆ ਖਰਾਬ, ਨਾ ਕੋਈ ਕੱਪੜਾ ਲੀੜਾ ਨਹੀਂ ਰਿਹਾ ਸਾਡਾ ਕੋਈ ਚੱਜ ਨਾਲ, ਸਾਰਾ ਖਰਾਬ ਹੋ ਗਿਆ।
ਹੋ ਗਿਆ ਉਹ ਤੇ ਹੁਣ ਕੋਈ ਕੰਮ
ਹੁਣ ਜਿਵੇਂ ਮੰਮਾ ਨੇ ਕਿਹਾ ਵੀ ਵਿਆਹ ਵੀ ਰੱਖਿਆ ਹੋਇਆ ਹੈ, ਉੱਤੋਂ ਵਿਆਹ ਦੇ ਦਿਨ ਚੱਲਦੇ ਸੀ, ਉੱਤੋਂ ਆਹ ਮੁਸੀਬਤ ਆ ਗਈ।
ਹਾਂਜੀ।
ਹਾਂਜੀ,
ਹਾਂਜੀ।
ਕਿਸ ਤਰ੍ਹਾਂ ਦਾ ਲੱਗਦਾ ਪਿਆ?
ਮਾੜਾ ਹੀ ਹਾਲਾਤ।
ਮਾੜੇ ਹਾਲਾਤ ਅੰਕਲ ਜੀ।
ਕੋਈ ਨੰਬਰ ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ।
ਹਾਂਜੀ, ਸਾਡਾ ਫੋਨ ਨੰਬਰ ਸਤਾਸੀ ਦੋ ਸੌ ਸੱਤਰ ਅਠੱਤੀ ਪੰਜ ਸੌ ਸਤੱਤਰ।
ਫੇਰ ਬੋਲ ਦਿਓ।
ਸਤਾਸੀ ਦੋ ਸੌ ਸੱਤਰ ਅਠੱਤੀ ਪੰਜ ਸੌ ਸਤੱਤਰ।
ਇੱਕ ਵਾਰੀ ਹੋਰ ਬੋਲ ਦਿਓ।
ਸਤਾਸੀ ਦੋ ਸੌ ਸੱਤਰ ਅਠੱਤੀ ਪੰਜ ਸੌ ਸਤੱਤਰ ਨੰਬਰ।
ਪਿੰਡ ਦਾ ਕੀ ਨਾਮ ਹੈ?
ਠੱਠੀ।
ਅਹ ਕਿਹੜਾ ਹਲਕਾ ਪੈਂਦਾ?
ਬਲਾਕ।
ਬਲਾਕ ਦਰੰਗਲਾ
ਹਾਂਜੀ, ਬਲਾਕ ਦਰੰਗਲਾ, ਜ਼ਿਲ੍ਹਾ ਗੁਰਦਾਸਪੁਰ ਸਾਡਾ।
ਤੇ ਜ਼ਿਲ੍ਹਾ ਗੁਰਦਾਸਪੁਰ, ਗਾਲੜੀ ਦੇ ਨੇੜੇ ਹਨਾ?
ਹਾਂਜੀ ਹਾਂਜੀ।
ਡੈਡੀ ਦਾ ਨਾਂ ਕੀ ਹੈ?
ਜੋਗਿੰਦਰਪਾਲ। ਮਾਤਾ ਦਾ ਨਾਂ।
ਕੀ ਕੀ ਕਰਦੇ ਆ?
ਦਿਹਾੜੀ ਕਰਦੇ ਨੇ।
ਦਿਹਾੜੀ ਕਰਦੇ ਨੇ।
ਹਾਂਜੀ।
ਮਹੀਨਾ ਹੀ ਹੋ ਗਿਆ ਘਰ ਉਹਨਾਂ ਨੂੰ ਵੀ।
ਘਰ।
ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਜਿਹੜੇ ਨੇ ਮਾੜੇ ਨੇ। ਬੇਟੀ ਦਾ ਵਿਆਹ ਰੱਖਿਆ, ਉੱਤੋਂ ਘਰ ਦਾ ਡਿੱਗ ਪੈਣਾ, ਕਿਉਂਕਿ ਵਿਆਹ ਵਾਸਤੇ ਜਿਹੜਾ ਆ ਉਹ ਸਮਾਨ ਬਣਾਉਣਾ ਉਹ ਤਾਂ ਜਿਹੜਾ ਆ ਔਖਾ ਹੁੰਦਾ ਹੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਆ ਇਹ ਹਾਲਾਤ ਵੀ ਜਿਹੜੇ ਨੇ ਮਾੜੇ ਹੋਏ ਪਏ ਨੇ। ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਚੁੱਕੇ ਆ, ਇੱਕ ਵਾਰੀ ਫੇਰ ਤੋਂ ਜਿਹੜਾ ਮੈਂ ਤਸਵੀਰਾਂ ਦੀ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵੀ ਤੁਸੀਂ ਪਿਛਲੀ ਤਸਵੀਰ ਵੇਖੀ ਵੀ ਇੱਕ ਪੇਟੀ ਜਿਹੜੀ ਉਹ ਪੂਰੀ ਤਰ੍ਹਾਂ ਗਲ ਚੁੱਕੀ ਹੈ, ਡਿੱਗ ਚੁੱਕੀ ਹੈ, ਖਰਾਬ ਹੋ ਚੁੱਕੀ ਹੈ ਛੱਤ ਡਿੱਗਣ ਦੇ ਨਾਲ। ਛੱਤ ਦਾ ਸਮਾਨ ਵੀ ਜਿਹੜਾ ਲਾ ਕੇ ਰੱਖਿਆ ਹੋਇਆ ਤੇ ਜਿਹੜਾ ਪੇਟੀ ਦੇ ਵਿੱਚੋਂ ਸਮਾਨ ਨਿਕਲਿਆ ਉਹ ਤੁਸੀਂ ਦੇਖਦੇ ਪਏ ਹੋ। ਅਹ ਜੇ ਕਹਿ ਲਿਆ ਜਾਏ ਕਿ ਪੂਰੇ ਦਾ ਪੂਰਾ ਸਮਾਨ ਜਿਹੜਾ ਪੇਟੀ ਦੇ ਵਿੱਚ ਉਹ ਗਰਕ ਹੋ ਚੁੱਕਿਆ ਆ। ਬੇਨਤੀ ਇਹੀ ਹੈ ਵੀ ਇਹਨਾਂ ਧੀਆਂ ਦਾ ਵੀ ਜ਼ਰੂਰ ਸੋਚਿਓ। ਘਰ ਜਿਹੜਾ ਆ ਉਹ ਪੂਰੀ ਤਰ੍ਹਾਂ ਡਿੱਗ ਚੁੱਕਿਆ ਆ, ਘਰ ਦੇ ਜਿਹੜੇ ਹਾਲਾਤ ਜਿਹੜੇ ਮਾੜੇ ਹੋ ਚੁੱਕੇ ਨੇ। ਪਰਿਵਾਰ ਜਿਹੜਾ ਆ ਇੱਕੋ ਹੀ ਗੁਹਾਰ ਲਗਾ ਰਿਹਾ ਵੀ ਸਾਡੀ ਕੋਈ ਨਾ ਕੋਈ ਮਦਦ ਕੀਤੀ ਜਾਵੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਸਾਨੂੰ ਜਿਹੜਾ ਆ ਉਹ ਹੈਲਪ ਹੋ ਸਕੇ, ਘਰ ਬਣ ਸਕੇ ਤੇ ਧੀ ਦਾ ਵਿਆਹ ਹੋ ਸਕੇ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ, ਇਹਨਾਂ ਤੱਕ ਪਹੁੰਚਿਓ ਜਰੂਰ। ਇਹਨਾਂ ਨੇ ਨੰਬਰ ਆਪਣਾ ਦੇ ਦਿੱਤਾ, ਨੰਬਰ ਦੇ ਅਹ, ਉੱਤੇ ਇਹਨਾਂ ਦੇ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ। ਧੰਨਵਾਦ, ਮਿਹਰਬਾਨੀ। ਮਿਲਦੇ ਕਿਸੇ ਅਗਲੀ ਖਬਰ ਦੇ ਨਾਲ।